ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਲਓ ਜੀ, ਕਈ ਦਿਨ ਪਹਿਲਾਂ ਆਪਾਂ ਨੂੰ ਆਇਆ ਸੀਗਾ ਜੀ ਆਪਣੇ ਇੱਕ ਸਬਸਕ੍ਰਾਈਬਰ ਦਾ ਕਮੈਂਟ। ਉਹ ਕਹਿੰਦੇ ਤੁਸੀਂ ਸਾਨੂੰ ਕਰਾਰੀਆਂ ਕਰਾਰੀਆਂ ਕੁਰਕਰੀਆਂ ਨੇ ਪੂਰੀਆਂ ਹਲਵਾਈ ਸਟਾਈਲ ਟਿੱਕੀਆਂ ਬਣਾ ਕੇ ਦਿਖਾਇਓ। ਤੇ ਅੱਜ ਜਿਹੜੀਆਂ ਆਪਾਂ ਨੇ ਟਿੱਕੀਆਂ ਬਣਾਈਆਂ, ਠੀਕ ਹੈ ਜੀ, ਇਹਨਾਂ ਦੇ ਵਿੱਚ ਨਾ ਤਾਂ ਆਪਾਂ ਨੇ ਅਰਾਰੋਟ ਪਾਇਆ, ਨਾ ਹੀ ਬ੍ਰੈਡ ਕਰਾਮ ਪਾਈ ਹੈ, ਠੀਕ ਹੈ ਜੀ, ਤੇ ਨਾ ਹੀ ਆਪਾਂ ਨੇ ਇਹਨਾਂ ਦੇ ਵਿੱਚ ਮੈਦਾ ਪਾਇਆ ਹੈ। ਤੇ ਲਓ ਜੀ, ਅੱਜ ਬਣਾਈਆਂ ਆਪਾਂ ਨੇ ਬਿਲਕੁਲ ਸਿੰਪਲ ਤਰੀਕੇ ਨਾਲ, ਤੇ ਜਿਹੜੇ ਸਮਾਨ ਨਾਲ ਆਪਾਂ ਨੇ ਬਣਾਈਆਂ ਤੁਹਾਨੂੰ ਉਹ ਘਰ ਦੀ ਰਸੋਈ ਵਿੱਚ ਤੇ ਹੀ ਮਿਲ ਜਾਊਗਾ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਪੂਰੀਆਂ ਕਰਾਰੀਆਂ ਕਰਾਰੀਆਂ ਟਿੱਕੀਆਂ, ਤੇ ਨਾਲੇ ਤੁਹਾਨੂੰ ਸਿਖਾਵਾਂਗੇ, ਠੀਕ ਹੈ ਜੀ, ਗੁੜ ਵਾਲੀ ਚਟਣੀ ਮਿੱਠੀ, ਜਿਹੜੀ ਕਿ ਜ਼ਿਆਦਾਤਰ ਟਿੱਕੀ ਚਾਟ ਨਾਲ ਮਿਲਦੀ ਆ। ਤੇ ਨਾਲੇ ਤੁਹਾਨੂੰ ਸਿਖਾਵਾਂਗੇ ਪੂਰੀਆਂ ਕਰਾਰੀਆਂ ਕਰਾਰੀਆਂ ਟਿੱਕੀਆਂ ਵੀ ਆਪਾਂ ਘਰ ਦੇ ਵਿੱਚ ਕਿਵੇਂ ਬਣਾ ਸਕਦੇ ਆ ਜੀ। ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਐਨ ਪੂਰੀਆਂ ਕਰਾਰੀਆਂ ਟਿੱਕੀਆਂ ਆਪਾਂ ਬਣਾ ਕੇ ਦਿਖਾਵਾਂਗੇ। ਤੇ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ ਜੀ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਪੂਰੀਆਂ ਐਨ ਵਧੀਆ ਕਰਾਰੀਆਂ ਕਰਾਰੀਆਂ ਟਿੱਕੀਆਂ। ਤੇ ਲਓ ਜੀ, ਟਿੱਕੀਆਂ ਬਣਾਉਣ ਵਾਸਤੇ ਆਪਾਂ ਨੂੰ ਸਭ ਤੋਂ ਪਹਿਲਾਂ ਚਾਹੀਦੇ ਬੋਇਲ ਕੀਤੇ ਹੋਏ, ਯਾਨੀ ਕਿ ਉਬਲੇ ਹੋਏ ਆਲੂ, ਤੇ ਉਸ ਤੋਂ ਬਾਅਦ ਆਪਾਂ ਨੂੰ ਚਾਹੀਦੀ ਆ ਸੂਜੀ। ਕਿਉਂਕਿ ਪਹਿਲਾਂ ਮੈਂ ਇੱਕ ਟਿੱਕੀਆਂ ਦੀ ਵੀਡੀਓ ਪਾਈ ਤੀ, ਮੈਨੂੰ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਆਏ ਤੇ ਉਹ ਕਹਿੰਦੇ ਵੀ ਤੁਸੀਂ ਸਾਨੂੰ ਸੂਜੀ ਵਾਲੀਆਂ ਟਿੱਕੀਆਂ ਬਣਾ ਕੇ ਦਿਖਾਇਓ, ਕਿਉਂਕਿ ਸੂਜੀ ਆ ਜਿਹੜੀ ਬਹੁਤ ਆਸਾਨੀ ਨਾਲ ਆਪਾਂ ਨੂੰ ਮਿਲ ਜਾਂਦੀ ਹੈ। ਜਿਵੇਂ ਕਿ ਨਾਰਮਲ ਦੁਕਾਨਾਂ ਹੁੰਦੀਆਂ ਪਿੰਡਾਂ ਦੇ ਵਿੱਚ, ਉਹਨਾਂ ਤੇ ਵੀ ਆਪਾਂ ਨੂੰ ਸੂਜੀ ਮਿਲ ਜਾਂਦੀ ਹੈ। ਵੈਸੇ ਵੀ ਮਾੜੀ ਮੋਟੀ ਸੂਜੀ ਆਪਾਂ ਘਰਾਂ ਲਿਆ ਕੇ ਰੱਖਦੇ ਹੀ ਆ, ਠੀਕ ਹੈ ਜੀ। ਤੇ ਇਸ ਕਰਕੇ ਅੱਜ ਆਪਾਂ ਜਿਹੜੀਆਂ ਟਿੱਕੀਆਂ ਸੂਜੀ ਤੋਂ ਅਤੇ ਆਲੂਆਂ ਤੋਂ ਬਣਾ ਕੇ ਤਿਆਰ ਕਰੂੰਗੇ। ਤੇ ਲਓ ਜੀ, ਆਪਾਂ ਨੇ ਚਾਰ ਸੌ ਗ੍ਰਾਮ ਇੱਥੇ ਉਬਲੇ ਹੋਏ ਆਲੂ ਲੈ ਲਏ ਆ, ਤੇ ਅੱਧੀ ਪੌਣੀ ਕੌਲੀ ਆਪਾਂ ਨੇ ਸੂਜੀ ਦੀ ਲੈ ਲਈ ਆ। ਤੇ ਲਓ ਜੀ, ਇੱਕ ਕੜਾਹੀ ਦੇ ਵਿੱਚ ਆਪਾਂ ਡੇਢ ਕੌਲੀ ਆ ਜਿਹੜੀ ਪਾਣੀ ਦੀ ਪਾਵਾਂਗੇ। ਤੇ ਲਓ ਜੀ, ਡੇਢ ਕੌਲੀ ਆਪਾਂ ਨੇ ਪਾਣੀ ਦੀ ਪਾ ਲਈ ਇਹਦੇ ਵਿੱਚ, ਤੇ ਥੋੜ੍ਹੀ ਜਿਹੀਆਂ ਪਾਵਾਂਗੇ ਆਪਾਂ ਇਹਦੇ ਵਿੱਚ ਦੋ ਹਰੀਆਂ ਮਿਰਚਾਂ ਕੱਟੀਆਂ ਹੋਈਆਂ, ਤੁਸੀਂ ਵੱਧ ਘੱਟ ਵੀ ਕਰ ਸਕਦੇ ਹੋ। ਤੇ ਦੋ ਚਮਚ ਪਾਵਾਂਗੇ ਆਪਾਂ ਨਮਕ, ਠੀਕ ਆ ਜੀ। ਆ ਲਓ ਜੀ, ਕਿਉਂਕਿ ਨਮਕ ਆ ਜਿਹੜਾ ਆਪਾਂ ਨੇ ਇੱਥੇ ਹੀ ਪਾ ਦੇਣਾ, ਨਮਕ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਜਦੋਂ ਆਪਾਂ ਟਿੱਕੀਆਂ ਸਰਵ ਕਰਦੇ ਆ ਨਾ, ਤੇ ਨਮਕ ਹੈ ਜਿਹੜਾ ਉਹ ਚਟਣੀਆਂ ਵਿੱਚ ਵੀ ਹੁੰਦਾ, ਠੀਕ ਆ ਜੀ। ਇਸ ਕਰਕੇ ਨਮਕ ਤੁਸੀਂ ਘੱਟ ਰੱਖਣਾ। ਤੇ ਜਦੋਂ ਪਾਣੀ ਆਪਣਾ ਗਰਮ ਹੋ ਗਿਆ, ਠੀਕ ਹੈ ਜੀ, ਫਿਰ ਆਪਾਂ ਨੇ ਇਹਦੇ ਵਿੱਚ ਜਿਹੜੀ ਸੂਜੀ ਉਹ ਐਡ ਕਰ ਦੇਣੀ ਆ। ਤੇ ਲਓ ਜੀ, ਸੂਜੀ ਪਾ ਲੈਂਦੇ ਇਹਦੇ ਵਿੱਚ, ਤੇ ਸੇਕ ਆ ਜਿਹੜਾ ਮੀਡੀਅਮ ਕਰ ਲੂੰਗੇ। ਤੇ ਹੁਣ ਆਪਾਂ ਸੂਜੀ ਨੂੰ ਚੰਗੀ ਤਰ੍ਹਾਂ ਪਕਾਉਂਗੇ, ਠੀਕ ਹੈ ਜੀ, ਜਦੋਂ ਤੱਕ ਕਿ ਇਹ ਐਨ ਗਾੜੀ ਨਹੀਂ ਹੋ ਜਾਂਦੀ।
ਤੇ ਲਓ ਜੀ, ਜਦੋਂ ਸੂਜੀ ਆਪਣੀ ਬਿਲਕੁਲ ਥਿੱਕ ਹੋ ਗਈ, ਠੀਕ ਹੈ ਜੀ, ਇਸ ਤਰੀਕੇ ਦੀ, ਤੇ ਆਪਾਂ ਨੇ ਗੈਸ ਆ ਜਿਹੜੀ ਉਹ ਬੰਦ ਕਰ ਦੇਣੀ ਆ। ਤੇ ਹੁਣ ਇਹ ਸੂਜੀ ਨੂੰ ਕਰਾਂਗੇ ਆਪਾਂ ਠੰਡੀ। ਤੇ ਲਓ ਜੀ, ਸੂਜੀ ਨੂੰ ਜਿਹੜੀ ਆਪਾਂ ਪਰਾਤ ਦੇ ਵਿੱਚ ਪਾ ਕੇ ਕਰ ਲਾਂਗੇ ਠੰਡੀ, ਇਸ ਤਰੀਕੇ ਨਾਲ ਇਹਨੂੰ ਫੋਲ ਦੂੰਗੇ। ਤੇ ਜਦੋਂ ਤੱਕ ਸੂਜੀ ਠੰਡੀ ਹੁੰਦੀ ਆ, ਤੇ ਨਾਲੇ ਆਪਾਂ ਜਿਹੜੇ ਆਲੂ ਆ ਉਹ ਕੱਦੂਕਸ ਕਰ ਲੈਂਦੇ ਆ, ਤੇ ਨਾਲੇ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਰੈੱਡ ਚਟਣੀ। ਤੇ ਚਟਣੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ, ਠੀਕ ਹੈ ਜੀ, ਮੈਂ ਥੋੜ੍ਹੀ ਜਿਹੀ ਇਮਲੀ ਆ ਜਿਹੜੀ ਘੋਲ ਕੇ ਰੱਖ ਲਈ ਤੀ ਤਕਰੀਬਨ ਦੋ ਤਿੰਨ ਘੰਟੇ। ਤੇ ਲਓ ਜੀ, ਇਹਨੂੰ ਆਪਾਂ ਛਾਣ ਲੂੰਗੇ, ਠੀਕ ਹੈ ਜੀ। ਤੇ ਲਓ ਜੀ, ਇਮਲੀ ਆਪਾਂ ਨੇ ਛਾਣ ਲਈ ਆ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਸ਼ੱਕਰ, ਤੇ ਤੁਸੀਂ ਚੀਨੀ ਵੀ ਐਡ ਕਰ ਸਕਦੇ ਹੋ। ਤੇ ਲਓ ਜੀ, ਮੈਂ ਇਕੱਲੀ ਸ਼ੱਕਰ ਪਾ ਲਈ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਉਬਾਲਾਂਗੇ। ਤੇ ਲਓ ਜੀ, ਜਦੋਂ ਇਹਨੂੰ ਉਬਾਲੀ ਆ ਗਈ ਤੇ ਸ਼ੱਕਰ ਵੀ ਆਪਣੀ ਘੁਲ ਗਈ, ਫਿਰ ਆਪਾਂ ਨੇ ਇਹਦੇ ਵਿੱਚ ਪਾਉਣਾ ਇੱਕ ਛੋਟਾ ਚਮਚ ਲਾਲ ਮਿਰਚ ਪਾਊਡਰ, ਤੇ ਸਾਦਾ ਨਮਕ ਪਾਵਾਂਗੇ ਇੱਕ ਚਮਚ, ਅੱਧਾ ਚਮਚ ਪਾਵਾਂਗੇ ਕਾਲਾ ਨਮਕ, ਤੇ ਅੱਧਾ ਚਮਚ ਪਾਵਾਂਗੇ ਸੁੰਢ ਪਾਊਡਰ। ਤੇ ਲਓ ਜੀ, ਚਟਣੀ ਨੂੰ ਗਾੜ੍ਹੀ ਕਰਨ ਵਾਸਤੇ ਆਪਾਂ ਇਹਦੇ ਵਿੱਚ ਪਾਵਾਂਗੇ ਅਰਾਰੋਟ, ਠੀਕ ਹੈ ਜੀ। ਆ ਦੇਖੋ ਜੀ, ਦੋ ਚਮਚ ਅਰਾਰੋਟ ਹੈ। ਤੇ ਲਓ ਜੀ, ਹੁਣ ਆਪਾਂ ਕੀ ਕਰੂੰਗੇ, ਇਹਦੇ 'ਚ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ, ਇਹਨੂੰ ਥੋੜ੍ਹਾ ਜਿਹਾ ਘੋਲ ਲਾਂਗੇ। ਤੇ ਲਓ ਜੀ, ਜਦੋਂ ਅਰਾਰੋਟ ਇੱਦਾਂ ਦਾ ਘੁਲ ਗਿਆ, ਫਿਰ ਆਪਾਂ ਇਹਨੂੰ ਸੌਸ ਦੇ ਵਿੱਚ ਪਾ ਦਾਂਗੇ। ਸੋ ਕਈ ਭੈਣ ਭਰਾ ਅਰਾਰੋਟ ਬਾਰੇ ਪੁੱਛਦੇ ਆ, ਠੀਕ ਹੈ ਜੀ, ਇਹ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦਾ ਏ, ਤੇ ਜ਼ਿਆਦਾਤਰ ਇਹ ਜਾਂ ਤਾਂ ਮਠਿਆਈ ਦੀ ਚੀਜ਼ਾਂ 'ਚ ਵਰਤਿਆ ਜਾਂਦਾ ਤੇ ਜਾਂ ਫਿਰ ਚਾਈਨੀਸ ਆਈਟਮਾਂ ਦੇ ਵਿੱਚ। ਤੇ ਲਓ ਜੀ, ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਹੁਣ ਪਾਵਾਂਗੇ ਆਪਾਂ ਆਪਣੀ ਸੌਸ ਦੇ ਵਿੱਚ, ਠੀਕ ਹੈ ਜੀ। ਤੇ ਸੌਸ ਆ ਜਿਹੜੀ ਹੋ ਜੂਗੀ ਗਾੜ੍ਹੀ। ਤੇ ਲਓ ਜੀ, ਦੋ ਕੁ ਮਿੰਟ ਬਾਅਦ ਸੌਸ ਆ ਜਿਹੜੀ ਆਪਣੀ ਗਾੜ੍ਹੀ ਹੋ ਜੂਗੀ। ਆਹ ਦੇਖੋ ਕਿੰਨੀ ਵਧੀਆ ਜਿਹੜੀ ਸੌਸ ਆ, ਚਟਣੀ ਆ ਬਣ ਕੇ ਤਿਆਰ ਹੋਈ ਆ। ਤੇ ਤੁਸੀਂ ਇਹਨੂੰ ਐਦਾਂ ਵੀ ਰੱਖ ਸਕਦੇ ਹੋ, ਠੀਕ ਹੈ ਜੀ, ਬਗੈਰ ਕਲਰ ਤੋਂ। ਤੇ ਯਾਰ ਤੁਸੀਂ ਇਹਦੇ ਵਿੱਚ ਥੋੜ੍ਹਾ ਬਹੁਤਾ ਰੈੱਡ ਕਲਰ, ਠੀਕ ਹੈ ਜੀ, ਪਾਣੀ ਦੇ ਵਿੱਚ ਘੋਲ ਕੇ ਪਾ ਦਿਓ ਤਾਂ ਥੋੜ੍ਹਾ ਜਿਹਾ ਵਧੀਆ ਹੋ ਜਾਊਗਾ। ਤੇ ਕਲਰ ਹੈ ਜਿਹੜਾ ਉਹ ਆਪਸ਼ਨਲ ਹੈ, ਠੀਕ ਹੈ ਜੀ, ਜੇ ਪਾਉਣਾ ਹੋਇਆ ਤਾਂ ਪਾ ਲਿਓ ਤੇ ਨਹੀਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਤੇ ਲਓ ਜੀ, ਚਟਣੀ ਬਣ ਕੇ, ਸੌਸ ਬਣ ਕੇ ਰੈਡੀ ਹੈ ਜੀ। ਆਹ ਦੇਖੋ ਕਿੰਨੀ ਵਧੀਆ ਸੌਸ ਆ ਜਿਹੜੀ ਆਪਣੀ ਬਣ ਗਈ ਆ। ਤੇ ਲਓ ਜੀ, ਗੈਸ ਕਰਤੀ ਹੁਣ ਆਪਾਂ ਨੇ ਬੰਦ। ਹੁਣ ਬਣਾਉਂਦੇ ਆਪਾਂ ਟਿੱਕੀਆਂ। ਤੇ ਲਓ ਜੀ, ਸੂਜੀ ਵੀ ਜਿਹੜੀ ਆਪਣੀ ਠੰਡੀ ਹੋ ਚੁੱਕੀ ਆ। ਆਹ ਦੇਖੋ, ਇਸ ਤਰੀਕੇ ਦੀ ਸੂਜੀ ਆ ਜਿਹੜੀ ਉਹ ਹੋਣੀ ਚਾਹੀਦੀ ਆ। ਤੇ ਹੁਣ ਆਪਾਂ ਕਿਆ ਕਰੂੰਗੇ, ਜਿਹੜੇ ਆਲੂ, ਠੀਕ ਹੈ ਜੀ, ਉਬਲੇ ਹੋਏ ਲਏ ਤੇ ਉਹ ਆਪਾਂ ਨੇ ਕੱਦੂਕਾਸ ਕਰਕੇ ਇਹਦੇ ਵਿੱਚ ਮਿਕਸ ਕਰ ਲੈਣੇ ਆ ਸਾਰੇ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਕਰਨਾ ਆਪਾਂ ਨੇ ਮਿਕਸ। ਤੇ ਜੇ ਬਾਈ ਚਾਂਸ, ਠੀਕ ਹੈ ਜੀ, ਆਲੂ ਅਤੇ ਸੂਜੀ ਥੋੜ੍ਹੇ ਜਿਹੇ ਪਤਲੇ ਹੋ ਜਾਣ ਜ਼ਿਆਦਾ, ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਬਹੁਤਾ ਪੋਹਾ ਵੀ ਐਡ ਕਰ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਪੋਹਾ ਪਾਉਣ ਨਾਲ ਵੀ ਇਹ ਵਧੀਆ ਹੋ ਜਾਊਗਾ। ਪਰ ਆਪਣਾ ਜਿਹੜਾ ਮਿਕਸਚਰ ਹੈ ਉਹ ਵਧੀਆ ਹੈ ਪੂਰਾ। ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ।
ਤੇ ਲਓ ਜੀ, ਟਿੱਕੀਆਂ ਦਾ ਮਿਕਸਚਰ ਬਣ ਕੇ ਆਪਣਾ ਰੈਡੀ ਆ। ਤੇ ਇਹ ਜਿਹੜਾ ਮਿਕਸਚਰ ਹੈ ਨਾ, ਹਲਕਾ ਜਿਹਾ ਢਿੱਲਾ ਰਹੂਗਾ, ਠੀਕ ਹੈ ਜੀ, ਇਸ ਤਰੀਕੇ ਦਾ ਰਹੂਗਾ ਇਹ, ਤੇ ਹੱਥਾਂ ਨੂੰ ਵੀ ਚਿਪਕੂਗਾ ਇਹ, ਕਿਉਂਕਿ ਇਹਦੇ ਵਿੱਚ ਸੂਜੀ ਹੈ ਨਾ। ਤੇ ਤੁਸੀਂ ਕਿਆ ਕਰਨਾ, ਇਹਨੂੰ ਮਿਕਸ ਕਰਨ ਤੋਂ ਬਾਅਦ ਇੱਕ ਵਾਰ ਆਪਣੇ ਹੱਥ ਸਾਫ਼ ਕਰ ਲੈਣੇ ਤੇ ਆਪਣੇ ਹੱਥਾਂ ਨੂੰ ਆਪਾਂ ਨੇ ਹਲਕਾ ਹਲਕਾ ਐਦਾਂ, ਠੀਕ ਹੈ ਜੀ, ਰਿਫਾਈਨਡ ਆਇਲ ਲਾਉਣਾ ਹੈ ਜਾਂ ਘੀ ਲਾ ਲਿਓ। ਤੇ ਇਸ ਤਰੀਕੇ ਦੇ ਆਪਾਂ ਨੇ ਹੱਥ ਆ ਜਿਹੜੇ ਥੋੜ੍ਹੇ ਜਿਹੇ ਚੰਗੀ ਤਰ੍ਹਾਂ ਬਣਾ ਲੈਣੇ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਥੋੜ੍ਹੀ ਥੋੜ੍ਹੇ ਲੈਣਾ ਇਹ ਮਿਕਸਚਰ ਤੇ ਇਸ ਤਰੀਕੇ ਦੀ, ਠੀਕ ਹੈ ਜੀ, ਟਿੱਕੀ ਆ ਜਿਹੜੀ ਆਪਾਂ ਬਣਾਉਂਗੇ ਚੰਗੀ ਤਰ੍ਹਾਂ ਗੋਲ ਕਰਕੇ। ਤੇ ਗੋਲ ਕਰਨ ਤੋਂ ਬਾਅਦ ਟਿੱਕੀ ਆਪਾਂ ਨੇ ਹਲਕੇ ਹੱਥਾਂ ਨਾਲ, ਠੀਕ ਹੈ ਜੀ, ਇਸ ਤਰੀਕੇ ਨਾਲ ਦੱਬਣੀ ਆ। ਮਤਲਬ ਜ਼ਿਆਦਾ ਬਰੀਕ ਵੀ ਨਹੀਂ ਕਰਨੀ ਤੇ ਜ਼ਿਆਦਾ ਮੋਟੀ ਵੀ ਨਹੀਂ। ਐਸ ਸ਼ੇਪ ਦੀਆਂ ਟਿੱਕੀਆਂ ਆਪਾਂ ਬਣਾ ਬਣਾ ਕੇ ਜਿਹੜੀਆਂ ਉਹ ਇੱਕ ਥਾਲੀ ਦੇ ਵਿੱਚ ਰੱਖ ਲੂੰਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਤੇ ਲਓ ਜੀ, ਟਿੱਕੀਆਂ ਬਣ ਕੇ ਹੋ ਗਈਆਂ ਰੈਡੀ। ਆ ਦੇਖੋ ਜੀ, ਇਸ ਤਰੀਕੇ ਦੇ ਆਪਣੇ ਟਿੱਕੀਆਂ ਜਿਹੀਆਂ ਬਣਾ ਲੈਣੀਆਂ ਏ। ਤੇ ਹੁਣ ਕਰਦੇ ਆਪਾਂ ਇਹਨਾਂ ਨੂੰ ਫਰਾਈ। ਤੇ ਲਓ ਜੀ, ਟਿੱਕੀਆਂ ਤਲਣ ਦੇ ਵਾਸਤੇ ਇੱਥੇ ਮੈਂ ਲਈ ਹੈ ਜੀ ਕੜਾਹੀ। ਤੁਸੀਂ ਇਹਨਾਂ ਨੂੰ ਤਵੇ ਉੱਪਰ ਵੀ ਤਲ ਸਕਦੇ ਹੋ, ਪਰ ਆਪਾਂ ਇਹਨਾਂ ਨੂੰ ਤਲਾਂਗੇ ਕੜਾਹੀ ਦੇ ਵਿੱਚ ਤਾਂ ਜੋ ਵਧੀਆ ਤਰੀਕੇ ਨਾਲ ਤਲ ਹੋ ਜਾਵੇ। ਤੇ ਲਓ ਜੀ, ਜਦੋਂ ਵੀ ਟਿੱਕੀਆਂ ਤੁਸੀਂ ਤਲਣੀਆਂ, ਠੀਕ ਹੈ ਜੀ, ਕੜਾਹੀ ਦੇ ਵਿੱਚ ਤੇਲ ਆ ਜਿਹੜਾ ਜ਼ਿਆਦਾ ਨਹੀਂ ਪਾਉਣਾ, ਠੀਕ ਹੈ ਜੀ, ਟਿੱਕੀਆਂ ਥੋੜ੍ਹੀਆਂ ਜਿਹੀਆਂ ਨੰਗੀਆਂ ਰਹਿਣੀਆਂ ਚਾਹੀਦੀਆਂ ਉੱਪਰ ਤੇ। ਤੇ ਲਓ ਜੀ, ਚਾਰ ਚਾਰ ਪੀਸ ਆ ਜਿਹੜੇ ਟਿੱਕੀਆਂ ਦੇ ਆਪਾਂ ਫਰਾਈ ਕਰੂੰਗੇ ਇਸ ਤਰੀਕੇ ਨਾਲ। ਤੇ ਸੇਕ ਰੱਖਣਾ ਮੀਡੀਅਮ। ਤੇ ਲਓ ਜੀ, ਸੇਕ ਰੱਖਣਾ ਘੱਟ ਤੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਟਿੱਕੀਆਂ ਆਪਾਂ ਨੇ ਬਦਲਣੀਆਂ ਜ਼ਰੂਰੀ ਆ, ਠੀਕ ਹੈ ਜੀ, ਥੱਲ ਦੇਣੀਆਂ ਤਾਂ ਜੋ ਇਹ ਦੋਨੇ ਪਾਸੇ ਤੇ ਚੰਗੀ ਤਰ੍ਹਾਂ ਸਿੱਕ ਜਾਵੇ। ਤੇ ਆਪਾਂ ਨੇ ਐਸੇ ਤਰੀਕੇ ਨਾਲ ਸਾਰੀਆਂ ਟਿੱਕੀਆਂ, ਠੀਕ ਹੈ ਜੀ, ਹਾਫ ਫਰਾਈ ਕਰਕੇ ਕਿਸੇ ਬਰਤਨ ਦੇ ਵਿੱਚ ਕੱਢ ਲੈਣੀਆਂ। ਤੇ ਫੁੱਲ ਫਰਾਈ ਕਿਵੇਂ ਕਰਨੀ ਆ ਫਿਰ ਮੈਂ ਤੁਹਾਨੂੰ ਉਹ ਵੀ ਦੱਸੂੰਗਾ। ਤੇ ਲਓ ਜੀ, ਇਸ ਤਰੀਕੇ ਦੀ ਆਪਾਂ ਇਹ ਫਰਾਈ ਕਰ ਲੈਂਦੇ ਆ ਪਹਿਲਾਂ। ਤੇ ਲਓ ਜੀ, ਇਸ ਤਰੀਕੇ ਦੀਆਂ ਟਿੱਕੀਆਂ ਜਿਹੜੀਆਂ ਆਪਾਂ ਨੇ ਹਾਫ ਫਰਾਈ ਕੱਢ ਕੇ, ਠੀਕ ਹੈ ਜੀ, ਰੱਖ ਲੈਣੀਆਂ ਕਿਸੇ ਬਰਤਨ ਦੇ ਵਿੱਚ। ਇਸ ਤਰੀਕੇ ਦਾ ਕਲਰ ਇਹਨਾਂ ਦਾ ਹੋਣਾ ਚਾਹੀਦਾ ਜਦੋਂ ਆਪਾਂ ਨੇ ਹਾਫ ਫਰਾਈ ਕਰਨੀ ਹੈ। ਤੇ ਲਓ ਜੀ, ਟਿੱਕੀਆਂ ਜਿਹੜੀਆਂ ਆਪਾਂ ਨੇ ਹਾਫ ਫਰਾਈ ਕਰ ਲਈਆਂ, ਠੀਕ ਹੈ ਜੀ, ਇਸ ਤਰੀਕੇ ਨਾਲ ਆਪਾਂ ਨੇ ਤਲ ਕੇ ਇਹ ਰੱਖ ਲੈਣੀਆਂ। ਤੁਸੀਂ ਦੁਕਾਨਾਂ ਪਰ ਵੀ ਦੇਖਿਆ ਹੁੰਦਾ, ਠੀਕ ਹੈ ਜੀ, ਟਿੱਕੀਆਂ ਪਹਿਲਾਂ ਉਹਨਾਂ ਨੇ ਵੀਰਾਂ ਨੇ ਹਾਫ ਫਰਾਈ ਕਰਕੇ ਰੱਖੀਆਂ ਵੀ ਹੁੰਦੀਆਂ ਸਾਰੀਆਂ ਇਸ ਤਰੀਕੇ ਦੀਆਂ। ਤੇ ਉਸ ਤੋਂ ਬਾਅਦ ਕਿਵੇਂ ਫਰਾਈ ਕਰਨੀ ਮੈਂ ਤੁਹਾਨੂੰ ਉਹ ਵੀ ਦੱਸਦਾ। ਤੇ ਲਓ ਜੀ, ਟਿੱਕੀ ਫਰਾਈ ਕਰਨ ਦੇ ਵਾਸਤੇ ਆਪਾਂ ਨੇ ਇੱਕ ਪੀਸ ਆ ਜਿਹੜਾ ਟਿੱਕੀ ਦਾ ਲੈਣਾ, ਉਹ ਇਸ ਤਰੀਕੇ ਨਾਲ ਦੱਬਣਾ, ਠੀਕ ਹੈ ਜੀ, ਆਪਾਂ ਨੇ ਆ ਲਓ ਜੀ, ਐਨ ਚੰਗੀ ਤਰ੍ਹਾਂ ਦੱਬ ਦੇਣੀ ਆ ਇਸ ਤਰੀਕੇ ਨਾਲ ਤਾਂ ਜੋ ਟਿੱਕੀ ਆ ਜਿਹੜੀ ਆਪਣੀ ਚੰਗੀ ਤਰ੍ਹਾਂ ਫਰਾਈ ਹੋ ਜਾਵੇ, ਠੀਕ ਹੈ ਜੀ। ਫਿਰ ਆਪਾਂ ਜਿੰਨੀਆਂ ਟਿੱਕੀਆਂ ਫਰਾਈ ਕਰਨੀਆਂ ਓਨੀਆਂ ਲੈ ਕੇ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਆਪਾਂ ਨੇ ਦੱਬ ਦੇਣੀਆਂ ਇਹ, ਠੀਕ ਹੈ ਜੀ। ਐਦਾਂ ਕਰਨ ਨਾਲ ਟਿੱਕੀਆਂ ਜਿਹੜੀਆਂ ਆਪਣੀਆਂ ਬਹੁਤ ਵਧੀਆ ਕਰਾਰੀਆਂ ਐਨ ਕੁਰਕਰੀਆਂ ਫਰਾਈ ਹੋਣਗੀਆਂ।
ਤੇ ਇਸ ਤਰੀਕੇ ਦੀਆਂ ਕਰਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਫੇਰ ਤੋਂ ਫਰਾਈ ਕਰਾਂਗੇ, ਠੀਕ ਹੈ ਜੀ। ਤੇ ਸੇਕ ਮੀਡੀਅਮ ਹੋਣਾ ਚਾਹੀਦਾ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਪਲਟ ਪਲਟ ਕੇ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਫਰਾਈ। ਤੇ ਲਓ ਜੀ, ਟਿੱਕੀਆਂ ਆਪਾਂ ਨੇ ਫਰਾਈ ਕਰ ਲਈਆਂ, ਠੀਕ ਹੈ ਜੀ। ਆਹ ਦੇਖੋ ਜੀ, ਕਿੰਨੀਆਂ ਵਧੀਆ ਇਹ ਕੁਰਕਰੀਆਂ ਕੁਰਕਰੀਆਂ ਫਰਾਈ ਹੋਈਆਂ ਹਨ, ਪੂਰੀਆਂ ਕਰਾਰੀਆਂ। ਸੋ ਇਸ ਤਰੀਕੇ ਨਾਲ ਤੁਸੀਂ ਇਹ ਰਾੜ ਲੈਣੀਆਂ। ਤੇ ਲਓ ਜੀ, ਹੁਣ ਆਪਾਂ ਇਹਨਾਂ ਦੀ ਕਰਦੇ ਹਾਂ ਪਲੇਟਿੰਗ। ਤੇ ਲਓ ਜੀ, ਹੁਣ ਆਪਾਂ ਇੱਕ ਪਲੇਟ ਦੇ ਵਿੱਚ ਰੱਖਾਂਗੇ ਟਿੱਕੀਆਂ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਦੇ ਪਰ ਪਾਵਾਂਗੇ ਸਭ ਤੋਂ ਪਹਿਲਾਂ ਦਹੀਂ। ਆ ਲਓ ਜੀ, ਦਹੀਂ ਪਾਉਣਾ ਆਪਾਂ ਨੇ। ਦਹੀਂ ਤੁਸੀਂ ਫੈਂਟ ਜ਼ਰੂਰ ਲਿਓ, ਠੀਕ ਹੈ ਜੀ। ਇਸ ਤਰੀਕੇ ਨਾਲ ਦਹੀਂ ਤੁਸੀਂ ਪਾ ਲਿਓ ਜਿੰਨਾ ਕੁ ਤੁਹਾਨੂੰ ਪਸੰਦ ਹੈ। ਜੇ ਤੁਹਾਨੂੰ ਦਹੀਂ ਪਸੰਦ ਹੋਇਆ ਤਾਂ ਠੀਕ ਆ, ਨਹੀਂ ਤੁਸੀਂ ਛੋਲੇ ਵੀ ਪਾ ਸਕਦੇ ਹੋ, ਠੀਕ ਹੈ ਜੀ, ਉਹ ਤੁਹਾਡੀ ਮਰਜ਼ੀ ਆ। ਤੇ ਲਓ ਜੀ, ਦਹੀਂ ਪਾ ਲਿਆ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਉੱਪਰ ਆਪਾਂ ਕਾਲਾ ਨਮਕ ਜਾਂ ਚਾਟ ਮਸਾਲਾ, ਆਹ ਚੀਜ਼ ਤੁਸੀਂ ਜ਼ਰੂਰ ਪਾ ਲਿਓ। ਤੇ ਉਸ ਤੋਂ ਬਾਅਦ ਆਪਾਂ ਨੇ ਪਾਉਣੀ ਆ ਮਿੱਠੀ ਚਟਣੀ, ਜਿਹੜੀ ਕਿ ਆਪਾਂ ਨੇ ਹੁਣ ਬਣਾਈ ਆ, ਠੀਕ ਹੈ ਜੀ। ਤੇ ਲਓ ਜੀ, ਮਿੱਠੀ ਚਟਣੀ ਪਾ ਲਾਂਗੇ ਇਸ ਤਰੀਕੇ ਨਾਲ। ਤੇ ਲਓ ਜੀ, ਮਿੱਠੀ ਚਟਣੀ ਹੋ ਗਈ ਤੇ ਗ੍ਰੀਨ ਚਟਣੀ ਹੋ ਗਈ ਧਨੀਏ ਪੁਦੀਨੇ ਦੀ, ਠੀਕ ਹੈ ਜੀ। ਆਹ ਪਾ ਲਵਾਂਗੇ ਆਪਾਂ ਥੋੜ੍ਹੀ ਥੋੜ੍ਹੀ। ਆਹ ਲਓ ਜੀ, ਜੀ ਆਪਾਂ ਨੇ ਗ੍ਰੀਨ ਚਟਣੀ ਪਾਉਣੀ ਆ। ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਮੈਂ ਬੰਦ ਗੋਭੀ ਕੱਟੀ ਤੀ, ਠੀਕ ਹੈ ਜੀ, ਬਰੀਕ ਬਰੀਕ, ਆਪਾਂ ਉਹ ਪਾ ਲੂੰਗੇ ਇਹਦੇ ਉੱਪਰ। ਆਹ ਲਓ ਜੀ, ਬੰਦ ਗੋਭੀ ਪਾਉਣੀ ਆ। ਤੇ ਥੋੜ੍ਹੀ ਜਿਹੀ ਮੈਂ ਗਾਜਰਾਂ ਕੱਟ ਲਈਆਂ ਤੀਆਂ, ਉਹ ਪਾ ਲੂੰਗੇ। ਤੇ ਤੁਸੀਂ ਇਹਦੇ ਪਰ, ਠੀਕ ਹੈ ਜੀ, ਮਾੜਾ ਮੋਟਾ ਜਿਵੇਂ ਕਿ ਡਰਾਈ ਫਰੂਟ ਹੁੰਦੇ ਉਹ ਵੀ ਪਾ ਸਕਦੇ ਹੋ। ਤੇ ਲਓ ਜੀ, ਥੋੜ੍ਹੇ ਜਿਹੇ ਪਿਆਜ਼ ਪਾ ਲਏ ਆਪਾਂ ਨੇ। ਤੇ ਤੁਸੀਂ ਇਹਦੇ ਪਰ ਮੂਲੀਆਂ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪ ਮਰਜ਼ੀ ਆ ਜੀ। ਤੇ ਲਓ ਜੀ, ਟਿੱਕੀ ਦੀ ਪਲੇਟ ਲਾ ਕੇ ਰੈਡੀ ਆ। ਸੋ ਇਸ ਤਰੀਕੇ ਨਾਲ ਟਿੱਕੀਆਂ ਜਿਹੜੀਆਂ ਤੁਸੀਂ ਬਿਲਕੁਲ ਸੌਖੇ ਤਰੀਕੇ ਨਾਲ ਘਰੇ ਬਣਾ ਸਕਦੇ ਹੋ ਜੀ। ਸੋ ਜੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਪਿਆਰਾ ਜਿਹਾ ਕਮੈਂਟ ਤੁਸੀਂ ਜ਼ਰੂਰ ਕਰ ਦਿਓ। ਤੇ ਨਾਲੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਇੱਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਹੈ ਜਿਹੜਾ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਤੇ ਲਓ ਜੀ, ਮਿਲਦੇ ਆ ਜੀ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ।